ਅ, ਮਿੰਟੂ ਜੀ, ਸਿਸੋਦੀਆ ਸਾਹਿਬ ਦਾ ਜਿਵੇਂ ਤੁਸੀਂ ਦੱਸਿਆ ਕਿ ਭਾਈ ਮਿਲੇ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਉਹਨਾਂ ਦੇ ਹਾਵ ਭਾਵ ਬਦਲ ਗਏ ਸੀ, ਪਰ ਕਹਿੰਦੇ ਕਿ ਇੱਕ ਹੋਰ ਗੱਡੀ ਵੀ ਗਈ ਸੀਗੀ, ਮਾਨ ਸਾਹਿਬ ਦੇ ਗ੍ਰਹਿ ਵਿਖੇ ਗਈ ਸੀਗੀ ਤੇ ਉਹ ਗੱਡੀ ਨੂੰ ਐਂਟਰ ਨਹੀਂ ਕਰਨ ਦਿੱਤਾ। ਉਹ ਵੀ ਮੰਤਰੀ ਬੜੇ ਖਾਸਮ ਖਾਸ ਸੀ, ਬੜੇ ਨੇੜੇ ਦੇ ਸੀ ਤੇ ਬੜੀ ਪਾਵਰ ਵਾਲੇ ਵੀ ਨੇ ਅੱਜ ਕੱਲ੍ਹ। ਉਹ ਥੋੜ੍ਹੀ ਜਾਣਕਾਰੀ ਦਿਓ, ਕੀ ਚੱਕਰ ਪੈ ਗਿਆ ਸੀ, ਗੱਡੀ ਅੰਦਰ ਕਿਉਂ ਨਹੀਂ ਜਾਣ ਦਿੱਤੀ ਤੇ ਕਿਹਨਾਂ ਦੀ ਗੱਡੀ ਸੀ ਉਹ?
ਕੱਲ੍ਹ ਦੀ ਇਹ ਖਬਰ ਬਹੁਤ ਜ਼ਿਆਦਾ ਚਰਚਿਤ ਆ, ਠੀਕ ਹੈ ਜੀ।
ਹੂੰ।
ਤੇ ਉਹਦੇ ਵਿੱਚ ਐ ਹੁੰਦਾ ਕਿ ਕਾਹਲੀ ਨਾ ਕਰਿਆ ਕਰੋ, ਨਾ ਆਪਾਂ ਕਿਸੇ ਦਾ ਬਿਨਾਂ ਗੱਲ ਤੋਂ ਨਹੀਂ ਲੈ ਸਕਦੇ।
ਮੈਂ ਲਿਆ ਹੀ ਨਹੀਂ, ਇਸੇ ਕਰਕੇ ਮੈਂ ਕਿਹਾ ਚਲੋ ਪੁੱਛ ਲਓ ਤੁਹਾਡੇ ਤੋਂ।
ਹਾਂਜੀ, ਉਹ ਕਮੈਂਟ ਦੇ ਵਿੱਚ ਨਾ ਲਈ ਜਾ ਰਿਹਾ, ਸ਼ਾਇਦ ਉਹੀ ਹੋਵੇ,
ਜੀ, ਉਹ ਸ਼ਾਇਦ ਹੋਈ ਹੋਵੇ।
ਠੀਕ ਹੈ ਨਾ, ਸ਼ਾਇਦ ਉਹੀ ਹੋ ਸਕਦਾ ਬਾਈ।
ਹੂੰ।
ਤੇ ਗੱਲ ਇਹ ਆ ਕਿ ਜਨਾਬ ਅਸਲ ਦੇ ਵਿੱਚ ਇਹ ਖਬਰ ਤੇ ਤੁਸੀਂ ਜਗਤਾਰ ਭਾਜੀ ਨੇ ਵੀ ਕੀਤੀ ਆ, ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਇੱਕ ਮੰਤਰੀ ਨੂੰ ਰੋਕ ਲਿਆ ਗਿਆ। ਦੇਖੋ, ਕਿਸੇ ਦਾ ਵੀ ਪੁਆਇੰਟ ਆਫ View, ਕਿਸੇ ਦੀ ਵੀ ਜਾਣਕਾਰੀ ਅਸੀਂ ਕਦੇ ਰੱਦ ਨਹੀਂ ਕੀਤੀ, ਪਰ ਇਸ ਖਬਰ ਦਾ ਤਾਂ ਇੰਨਾ ਚਰਚਾ ਹੋਇਆ ਨਾ ਸਭ ਕਿ ਬਈ ਗੱਡੀ ਗਈ, ਕੈਬਨਿਟ ਦੀ ਮੀਟਿੰਗ ਸੀ, ਵਜ਼ੀਰ ਜੁੜ ਰਹੇ ਸਨ।
ਜੀ। ਹੂੰ।
ਇੱਕ ਵਜ਼ੀਰ ਸਾਹਿਬ ਤੇ ਕੱਲ ਮਤਲਬ ਕਿ ਆਪਦੇ ਇਲਾਕੇ ਨੂੰ ਹੀ ਤਰਜੀਹ ਦੇ ਕੇ ਚੱਲ ਰਹੇ ਸਨ ਕਿ ਮੈਂ ਬਈ ਹੜ੍ਹਾਂ ਦਾ ਜਿਹੜਾ ਇਸ ਵੇਲੇ ਦਾ ਦੌਰ ਹੈ ਨਾ, ਮੈਂ ਆਪਦਾ ਇਲਾਕਾ ਨਹੀਂ ਛੱਡਣਾ।
ਹੂੰ।
ਐਸੇ ਵੀ ਵਜ਼ੀਰ ਹੈਗੇ ਨੇ, ਮੇਰੇ ਖਿਆਲ ਦੇ ਨਾਲ ਉਹ ਕੈਬਨਿਟ ਦੇ ਵਿੱਚ ਆਏ ਨਹੀਂ।
ਜੀ।
ਤਾਂ ਕਿਹੜੇ ਆ ਇਸ ਵੇਲੇ ਤੁਹਾਨੂੰ ਸਭਨਾਂ ਨੂੰ ਪਤਾ ਹੈ ਕਿ ਮਿੱਟੀ ਮੁੱਟੀ ਜਿਹੜੇ ਪਵਾ ਰਹੇ ਆ ਉਹ ਸ਼ਾਇਦ ਬੈਂਸ ਸਾਹਿਬ ਹੀ ਹੈ ਕਿ ਉਹ ਇੱਕ ਵਜ਼ੀਰ ਗੈਰ ਹਾਜ਼ਰ ਵੀ ਰਿਹਾ।
ਹੂੰ। ਜੀ ਜੀ।
ਜਦੋਂ ਇਹ ਗੱਡੀਆਂ ਗਈਆਂ ਨੇ, ਤੁਸੀਂ ਸ਼ਾਇਦ ਮੁੱਖ ਮੰਤਰੀ ਦੀ ਰਿਹਾਇਸ਼ ਨਾ ਵੇਖੀ ਹੋਵੇ, ਜਿਨ੍ਹਾਂ ਲੋਕਾਂ ਨੇ ਵੇਖੀ ਹੈ ਉਹਨਾਂ ਨੂੰ ਪਤਾ ਹੈ ਕਿ ਆਮ ਤੌਰ ਤੇ ਜਿਹੜੀਆਂ ਗੱਡੀਆਂ ਨੇ ਉਹ ਅੰਦਰ ਚਲੇ ਜਾਂਦੀਆਂ ਨੇ, ਪਾਰਕ ਹੋ ਜਾਂਦੀਆਂ ਨੇ।
ਹੂੰ।
ਜਿਹੜੀਆਂ ਮਤਲਬ ਕਿ ਨਹੀਂ ਅਲਾਉ ਕੀਤੀਆਂ ਜਾਂਦੀਆਂ ਵਗੈਰਾ ਵਗੈਰਾ, ਉਹ ਬਾਹਰ ਬਹੁਤ ਵੱਡੀ ਜਗ੍ਹਾ ਹੈ, ਉੱਥੇ ਖਿਲਾਰ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਦਾ ਸਾਰਾ ਉੱਥੇ ਸੀਨ ਆ।
ਜੀ। ਹੂੰ।
ਇਹ ਜਦੋਂ ਵੜਨ ਲੱਗੇ ਤੇ ਦੱਸਦੇ ਆ ਕਿ ਅਸਲ ਦੇ ਵਿੱਚ ਉੱਥੇ ਇੱਕ ਮੰਤਰੀ ਦੀ ਕਾਰ ਰੋਕ ਦਿੱਤੀ ਜਾਂਦੀ ਹੈ, ਸ਼ੀਸ਼ਾ ਡਾਊਨ ਕਰਵਾ ਕੇ, ਹਾਂਜੀ ਤੁਸੀਂ, ਹਾਂਜੀ ਹਾਂਜੀ, ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਐਂਟਰੀ ਨਹੀਂ ਹੋ ਸਕਦੀ ਸੀਐਮ ਹਾਊਸ ਦੇ ਵਿੱਚ।
ਹੂੰ। ਹੂੰ।
ਕਹਿੰਦੇ ਆ ਕਿ ਮੰਤਰੀ ਸਾਹਿਬ ਵੀ ਤਲਖੀ 'ਚ ਆ ਗਏ। ਮੁੱਖ ਮੰਤਰੀ ਸਾਹਿਬ ਜਿਹੜੇ ਤੁਹਾਨੂੰ ਪਤਾ ਉਹ ਤਾਂ ਹਸਪਤਾਲ ਦੇ ਵਿੱਚ, ਮੰਤਰੀ ਸਾਹਿਬ ਆ ਗਏ ਤਲਖੀ 'ਚ, ਉਹਨਾਂ ਨੇ ਮੈਂ ਵਾਪਸ ਚਲੇ ਜਾਣਾ।
ਹੂੰ। ਜੀ। ਹੂੰ।
ਫਿਰ ਹਾਲੇ ਕੱਢਿਆ ਗਿਆ ਕਿ ਬਈ ਅਸਲ ਦੇ ਵਿੱਚ ਹੁਣ ਤੁਹਾਡੀ ਗੱਡੀ ਅੰਦਰ ਨਹੀਂ ਜਾ ਸਕਦੀ, ਤੁਸੀਂ ਜਾਓ, ਕੋਈ ਗੱਲ ਨਹੀਂ ਹੈ, ਗੱਡੀ ਬਾਹਰ ਪਾਰਕ ਕਰ ਲਓ, ਪਾਰਕਿੰਗ ਲਈ ਜਗ੍ਹਾ ਨਹੀਂ ਮਿਲੇਗੀ।
ਜੀ। ਹੂੰ।
ਸਰ ਇਹ ਬੜੀ ਵੱਡੀ ਜ਼ਲਾਲਤ ਸੀ।
ਬਿਲਕੁਲ।
ਹੁਣ ਕੁਝ ਲੋਕ ਜੋੜ ਰਹੇ ਆ ਇਸ ਗੱਲ ਦੇ ਨਾਲ ਕਿ ਉਸ ਮੰਤਰੀ ਦੀ ਲਾਇਲਟੀ ਜਿਹੜੀ ਆ, ਵਫਾਦਾਰੀ ਜਿਹੜੀ ਆ, ਉਹ ਕਿਤੇ ਨਾ ਕਿਤੇ ਸ਼ੱਕੀ ਹੋ ਗਈ ਸੀਗੀ। ਸ਼ੱਕੀ ਇਸ ਵਾਸਤੇ ਮਤਲਬ ਕਿ ਕੁਝ ਮੀਡੀਆ ਰਿਪੋਰਟਾਂ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਭਾਈ ਪਤਾ ਲੱਗ ਗਿਆ ਦਿੱਲੀ ਦਰਬਾਰ ਨੂੰ ਜਾਂ ਮਾਨ ਸਾਹਿਬ ਨੂੰ ਕਿ ਇਹਨਾਂ ਦਾ ਇਸ ਵੇਲੇ ਅੱਟਾ ਸੱਟਾ ਕਿਸੇ ਦੇ ਨਾਲ ਲੱਗ ਰਿਹਾ।
ਹੂੰ। ਹੂੰ।
ਪਰ ਅਸਲ ਦੇ ਵਿੱਚ ਜੋ ਸਾਡੀ ਜਾਣਕਾਰੀ ਹੈ, ਮੈਂ ਨਹੀਂ ਕਹਿੰਦਾ ਕਿ ਸਾਡੀ ਜਾਣਕਾਰੀ ਬਈ ਸਭ ਤੋਂ ਭਾਰੀ ਆ ਜਾਂ ਉਹ ਮੈਨੂੰ ਸਨਸਨੀਖੇਜ਼ ਚੀਜ਼ਾਂ ਨਹੀਂ ਬਣਾਉਣੀਆਂ ਆਉਂਦੀਆਂ। ਦਰਅਸਲ ਉੱਥੇ ਮਾਨ ਸਾਹਿਬ ਦਾ ਹੀ ਦਾਬਾ ਕੰਮ ਕੀਤਾ ਹੈ, ਦਿੱਲੀ ਵਾਲਿਆਂ ਦਾ ਨਹੀਂ।
ਹੂੰ ਜੀ।
ਨਾ ਹੀ ਕੋਈ ਪਾਰਟੀ ਨਾਲ ਮਤਲਬ ਕਿ ਕੋਈ ਐਸਾ ਸੀ ਕਿ ਧੋਖਾਧੜੀ ਜਾਂ ਬੇਵਫਾਈ ਦਾ ਗੱਲ, ਮੁਝੇ ਤੇਰੀ ਬੇਵਫਾਈ ਮਾਰ ਡਾਲੇਗੀ, तो ਨਾ ਸੋਨਮ ਬੇਵਫਾ ਸੀ, ਨਾ ਕੋਈ ਬਈ ਐਸਾ ਚੱਕਰ ਚੱਲਿਆ।
ਹੂੰ
ਦਰਅਸਲ ਕੀ ਹੈ ਕਿ ਮਾਨ ਸਾਹਿਬ ਨੇ ਹੀ ਉਸ ਮੰਤਰੀ ਨੂੰ ਕਿਤੇ ਨਾ ਕਿਤੇ ਸ਼ੀਸ਼ਾ ਦਿਖਾ ਦਿੱਤਾ। ਕਿਉਂ?
ਜੀ। ਹੂੰ
ਕਿਉਂਕਿ ਉਹ ਨਾ ਭੌਂ ਭੌਂ ਕੇ ਭੌਂ ਭੌਂ ਕੇ ਚਰਚਾ ਚ ਆ ਰਿਹਾ ਸੀਗਾ, ਠੀਕ ਹੈ ਨਾ ਜੀ?
ਹਾਂ ਜੀ ਜੀ ਜੀ। ਹੂੰ
ਕਦੇ ਉਪ ਮੁੱਖ ਮੰਤਰੀ ਵਾਸਤੇ, ਕਦੇ ਕੁਛ, ਕਦੇ ਕੁਛ, ਕਦੇ ਕੁਛ।
ਹੂੰ ਕਾਫੀ ਬਿਆਨਬਾਜ਼ੀਆਂ ਵੀ ਪਿਛਲੇ ਟਾਈਮ ਤੋਂ ਉਹਨਾਂ ਸਵਾਲੇ ਹੁੰਦੀਆਂ ਸੀ ਬਸ।
ਤਾਂ ਤੇ ਕਈ ਉਹ ਅੰਦਰ ਖਾਤੇ ਤੁਹਾਨੂੰ ਪਤਾ ਹੀ ਆ, ਕੁਛ ਬੰਦੇ ਇਦਾਂ ਦੇ ਹੁੰਦੇ ਆ ਨਾ ਕਿ ਜਿਹੜੇ ਮਤਲਬ ਕਿ ਗੇਮ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਰੋਲ ਅਦਾ ਕਰ ਰਹੇ ਹੁੰਦੇ ਆ।
ਜੀ।
ਤੁਹਾਨੂੰ ਪਤਾ ਹੀ ਆ ਨਾ ਕਿ ਦੋ ਧਿਰਾਂ ਪਿੰਡ ਦੇ ਵਿੱਚ ਟਕਰਾ ਜਾਣ ਤੇ ਜਿਨ੍ਹਾਂ ਨਾਲ ਸਿੱਧਾ ਟਕਰਾਅ ਹੁੰਦਾ ਨਾ, ਕਈ ਵਾਰ ਉਹਨਾਂ ਤੇ ਬੰਦਾ ਘਾਟਾ ਰੱਖਦਾ, ਜਿਹੜੇ ਮੋਹਤਬਰ ਅੱਗੇ ਲੱਗ ਕੇ ਉਸ ਟਕਰਾਅ ਨੂੰ ਵਧਾਉਂਦੇ ਨੇ।
ਹੂੰ ਜੀ, ਬਿਲਕੁਲ।
ਅਗਲਾ ਕਹਿੰਦਾ ਤੂੰ ਕਿਤੇ ਮੇਰੇ ਧੱਕੇ ਚੜ ਗਿਆ ਨਾ, ਚਟਾਲੇ 'ਚ ਰੋਲੂੰਗਾ ਤੈਨੂੰ।
ਹੂੰ
ਸ਼ਟਾਲਾ ਵੈਸੇ ਹੁੰਦਾ ਬਰਸੀਨ ਆਪਾਂ ਕਹਿੰਦੇ ਕਿ ਉੱਥੇ ਰੋਲੂੰਗਾ ਤੈਨੂੰ, ਤੂੰ ਤੂੰ ਅੱਗ ਲਾਈ ਫਿਰਦਾ।
ਹੂੰ ਜੀ। ਹੂੰ ਹੂੰ ਹਾਂ ਜੀ।
ਤਾਂ ਕਈ ਵਾਰ ਇਹ ਗੱਲ ਹੁੰਦੀ ਹੈ, ਜਿੰਨੀ ਕੁ ਮੇਰੀ ਜਾਣਕਾਰੀ, ਕੱਲ ਮੈਂ ਉੱਥੇ ਇਹ ਗੱਲਬਾਤ ਸੁਣ ਰਿਹਾ ਸੀਗਾ ਸਾਹਿਬ, ਤਾਂ ਅਸਲ ਦੇ ਵਿੱਚ ਕਹਿੰਦੇ ਆ ਕਿ ਮਾਨ ਸਾਹਿਬ ਨਹੀਂ, ਕਿਉਂਕਿ ਉਹ ਕਹਿੰਦੇ ਨਹੀਂ ਉਹ ਹਾਰਿਆ ਹਾਲੇ ਤੇ ਜੱਟ ਪੂਰਾ ਕਾਇਮ ਆ ਕਿ ਪੁਲਿਸ ਵਗੈਰਾ ਤੇ ਮੇਰੇ ਕੋਲ ਹੀ ਆ ਨਾ, ਹੋਮ ਮਿਨਿਸਟਰੀ ਤਾਂ ਮੇਰੇ ਕੋਲ ਹੀ ਆ, ਵਜ਼ੀਰੇ ਆਲਾ ਨੇ ਸਰ, ਉਹ ਮੁੱਖ ਮੰਤਰੀ ਨੇ।
ਹੂੰ ਜੀ। ਹਾਂ, ਬਿਲਕੁਲ ਬਿਲਕੁਲ ਜੀ, ਮੁੱਖ ਮੰਤਰੀ ਨੇ ਜੀ।
ਤੇ ਉਹਨਾਂ ਨੇ ਐਦਾਂ ਕਰਕੇ ਉਸ ਮੰਤਰੀ ਨਾਲ ਸਿੱਧੇ ਤੌਰ ਤੇ ਕਹਿ ਲਓ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਭ ਅੱਛਾ ਤੇ ਆਮ ਆਦਮੀ ਪਾਰਟੀ 'ਚ ਹੈ ਨਹੀਂ ਜੇ।
ਹੈ ਨਹੀਂ ਜੀ।
ਇਹਨਾਂ ਦਾ ਮੈਂ ਜਿਹੜਾ ਹਿਸਾਬ ਕਿਤਾਬ ਲਾਇਆ ਸੀਗਾ ਕਿ ਭਾਈ ਇਹ ਇੱਕ ਜਨਵਰੀ ਵੀਹ ਸੌ ਛੱਬੀ ਤੋਂ ਬਾਅਦ ਇੱਕ ਖਿਲਾਰੇ ਦਾ ਸਾਹਮਣਾ ਕਰਨਗੇ, ਉਹ ਖਿਲਾਰਾ ਮਤਲਬ ਕਿ ਹੁਣ ਤੇ ਸ਼ੁਰੂ ਹੋ ਚੁੱਕਾ ਹੈ, ਉਹ ਗਾਂਹ ਵਾਧਾ ਹੀ ਤੁਰਿਆ ਜਾਣਾ, ਵਾਧਾ ਜਿਵੇਂ ਜਿਵੇਂ ਟਿਕਟਾਂ ਕੱਟਣਗੇ, ਰਿਪੋਰਟਾਂ ਲਿਆਉਣਗੇ, ਇਹ ਹੋਏਗਾ, ਵਾਹ ਹੋਏਗਾ, ਫਲਾਂ ਹੋਏਗਾ, ਢਮਕਾ ਹੋਏਗਾ, ਗਾਂਹ ਇਹਨਾਂ ਨੇ ਅੱਟੇ ਸੱਟੇ ਲਾਉਣੇ ਆ ਜਿਨ੍ਹਾਂ ਨੇ ਗਾਂਹ ਤੁਰਨਾ।
ਹੂੰ ਹੂੰ
ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਨੇ ਇਹ ਤੇ ਟੁੱਟੀਆਂ ਡੋਰਾਂ ਵਾਲੀਆਂ ਪਤੰਗਾਂ ਸੀਗੀਆਂ ਜ਼ਿਆਦਾ।
ਹੂੰ
ਕੋਈ ਇੱਥੇ ਹੈ ਨਾ ਮੇਰੇ ਦਿਲ ਕੇ ਟੁਕੜੇ ਹਜ਼ਾਰ ਹੋਏ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ।
<laughs> ਜੀ ਜੀ। ਹੂੰ ਹੂੰ
ਇਹ ਟੁੱਟੀਆਂ ਡੋਰਾਂ ਵਾਲੀਆਂ ਪਤੰਗਾਂ ਸਨ ਜਿਹੜੀਆਂ ਇਸ ਵਿਹੜੇ 'ਚ ਅੜ ਅੜ ਗਈਆਂ।
ਜੀ। ਹੂੰ ਹੂੰ
ਹੁਣ ਉਹਨਾਂ ਨੂੰ ਦੁਬਾਰਾ ਡੋਰ ਮਿਲ ਗਈ, ਦੁਬਾਰਾ ਤੁਣਕਾ ਵੱਜ ਗਿਆ, ਤਾਂ ਕਿਸੇ ਹੋਰ ਹੱਥਾਂ 'ਚ ਚਲੇ ਜਾਣਗੇ, ਚੜਨ ਲੱਗ ਜਾਣਗੀਆਂ ਸਭ।
ਹੂੰ ਬਨੇਰੇ, ਬਿਲਕੁਲ ਬਿਲਕੁਲ। ਹੂੰ
ਕੁੱਲ ਮਿਲਾ ਕੇ ਕਹਾਣੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਹੈ ਕਿ ਇਹਨਾਂ ਦੇ ਵਿੱਚ ਸਭ ਅੱਛਾ ਨਹੀਂ ਹੈ। ਬੜੀ ਇਹ ਖਬਰ ਚਰਚਿਤ ਹੋਈ ਅੱਜ ਦੀ, ਬਹੁਤ ਚਰਚਿਤ ਹੋਈ ਹੈ।
ਜੀ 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 ਬਿਲਕੁਲ ਬਿਲਕੁਲ। ਦੋਸਤ ਮਿੱਤਰ ਵੀ ਅੱਜ ਕੱਲ੍ਹ ਪੂਰਾ ਧਿਆਨ ਰੱਖਦੇ ਨੇ। ਖੈਰ ਦੋਸਤੋ, ਅਜੇ ਨਾਮ ਆਪਾਂ ਹਜੇ ਵੀ ਨਹੀਂ ਲੈਂਦੇ, ਨਾਮ ਤੁਸੀਂ ਲੈ ਹੀ ਰਹੇ ਹੋ ਵੈਸੇ ਤੇ ਹਨਾ।
ਨਹੀਂ ਜੀ, ਸਾਡੇ ਕੋਲ ਕੋਈ ਹੁਣ ਦੇਖੋ, ਅਸੀਂ ਤੇ ਤੁਹਾਨੂੰ ਦੱਸਤਾ ਹੈ ਬਈ ਚਰਚਾ ਤੇ ਜ਼ਰੂਰ ਹੈ ਇਸ ਗੱਲ ਦੀ, ਠੀਕ ਹੈ।
ਹੂੰ ਜੀ।
ਕੋਈ ਐਵੀਡੈਂਸ਼ਲੀ ਕੋਈ ਚੀਜ਼ ਹੋਵੇ, ਉੱਥੋਂ ਦੀ ਕੋਈ ਫੁਟੇਜ ਵਗੈਰਾ ਨਿਕਲ ਆਵੇ।
ਹਾਂ ਫਿਰ।
ਸੀਐਮ ਹਾਊਸ ਦੀ ਫੁਟੇਜ ਨਿਕਲਣੀ ਬਹੁਤ ਔਖੀ ਹੁੰਦੀ ਹੈ, ਪਰ ਜੇ ਉਹ ਫੁਟੇਜ ਨਿਕਲ ਆਉਂਦੀ ਹੈ ਤਾਂ ਫਿਰ ਅਸੀਂ ਨਾਮ ਵੀ ਕਰ ਦਈਏ ਅਨਾਉਂਸ ਕਿ ਆਹ ਨਾਮ ਹੈ, ਫਿਰ ਇਹਨਾਂ ਦਾ ਨਾਮ ਹੀ ਅਨਾਉਂਸ ਕਰ ਦਈਏ।
ਹੂੰ ਜੀ। ਜੀ ਜੀ ਰਤਨਜੋਤ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਸਾਥ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਹਾਂਜੀ, ਆਪਾਂ ਕਰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਦੀ ਫੇਰੀ ਤੇ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਪੰਜਾਬ ਦੀ ਗੱਲਬਾਤ ਕਰ ਰਹੇ ਹਾਂ ਤੇ ਆਪਾਂ ਉਹ ਜ਼ਰੂਰੀ ਗੱਲ ਕਰਕੇ ਫਿਰ ਉੱਧਰ ਨੂੰ ਚੱਲਦੇ ਹਾਂ। ਅਤੇ ਕੁਝ ਦੋਸਤ ਨੇਪਾਲ ਬਾਰੇ ਗੱਲ ਕਰ ਰਹੇ ਆ, ਕਮੈਂਟ ਕਰ ਰਹੇ ਆ, ਨੇਪਾਲ ਤੇ ਵੀ ਆਪਾਂ ਜ਼ਰੂਰ ਗੱਲ ਕਰਾਂਗੇ ਦੋਸਤੋ ਥੋੜ੍ਹਾ ਜਿਹਾ ਅੱਗੇ ਜਾ ਕੇ। ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਸਾਡੇ ਨਾਲ ਜੁੜੇ ਰਹਿਣਾ ਪੈਣਾ, ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈਣਾ। ਤੇ ਬਾਕੀ ਸਾਰੇ ਦੋਸਤਾਂ ਦਾ ਸਵਾਗਤ ਹੈ। ਮੈਂ ਬਹੁਤਾ ਗੱਲਾਂ 'ਚ ਨਹੀਂ ਪੈਂਦਾ, ਮੈਂ ਜਾਣਕਾਰੀਆਂ ਤੇ ਹੀ ਆਉਣਾ। ਮਿੰਟੂ ਜੀ, ਇਹ ਤੇ ਸਿਆਸਤ ਦੀਆਂ ਗੱਲਾਂ ਹੋ ਗਈਆਂ, ਪਰ ਸਿਆਸਤ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਇੱਕ ਗੱਲ ਚੱਲ ਰਹੀ ਕੱਲ੍ਹ ਪਰਸੋਂ ਦੀ, ਉਹ ਸੀ ਰੇਤ ਵਾਲੀ ਗੱਲ, ਜਿਸ ਦਾ ਖੇਤ ਉਸ ਦੀ ਰੇਤ। ਮਾਨ ਸਾਹਿਬ ਨੇ ਵੀ ਕਿਹਾ ਕਿ ਭਾਈ ਅਸੀਂ ਇਜਾਜ਼ਤ ਦੇਵਾਂਗੇ, ਮੌਕਾ ਦੇਵਾਂਗੇ ਰੇਤ ਬਾਰੇ, ਪਰ ਬਹੁਤ ਸਾਰੇ ਸਵਾਲ ਨੇ ਕਿ ਰੇਤ ਅਗਲਾ ਕਿਵੇਂ ਵਰਤੂ। ਜਿਵੇਂ ਉਹਨਾਂ ਨੇ ਕਿਹਾ ਕਿ ਭਾਈ ਆਪਦੇ ਘਰੇ ਵੀ ਵਰਤ ਸਕਦਾ ਬੰਦਾ, ਹੁਣ ਕਿੰਨੀ ਕੁ ਵਰਤੂ? ਜੇ ਕੋਈ ਵੇਚਣ ਵਾਲਾ ਮਸਲਾ ਬਣੂ ਤੇ ਉਹਦੇ 'ਚ ਫਿਰ ਕੀ ਕੋਈ ਨਿਯਮ ਹੋਣਗੇ, ਕੋਈ ਰੂਲ ਹੋਣਗੇ, ਕਿਸ ਤਰ੍ਹਾਂ ਦੀ ਅਥਾਰਟੀ ਹੋਊਗੀ, ਕਿੰਨਾ ਕੁ ਟਾਈਮ ਹੋਊਗਾ ਤੇ ਕਿਸ ਤਰ੍ਹਾਂ ਇਸ ਚੀਜ਼ ਨੂੰ ਵੰਡਿਆ ਚੁੰਡਿਆ ਜਾਊਗਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ। ਕਿਤੇ ਇਹ ਨਾ ਹੋਵੇ ਨਾ ਕਿ ਰੇਤ ਵਾਲੀ ਗੱਲ ਕਹਿ ਤਾਂ ਦੇਵੇ ਸਰਕਾਰ ਕਿ ਤੁਸੀਂ ਵਰਤ ਲਓ, ਪਰ ਕੋਈ ਵਿੱਚੋਂ ਹੋਰ ਹੀ ਮੁੱਠੀ ਖਿੱਚ ਕੇ ਲੈ ਜੇ, ਇਹ ਵੀ ਬੜਾ ਮਸਲਾ ਪੈਂਦਾ ਹੈ।
ਵੇਖੋ, ਇੱਕ ਨਾ ਗੁਰਦਾਸ ਮਾਨ ਦਾ ਗੀਤ ਸੀਗਾ, ਉਹਦੇ ਵਿੱਚ ਉਹ ਕਹਿੰਦਾ ਹੈ, ਕਿਉਂਕਿ ਗੁਰਦਾਸ ਮਾਨ ਦੀ ਵਰਡਿੰਗ ਬੜੀ ਕਮਾਲ ਦੀ ਹੁੰਦੀ ਹੈ, ਉਹ ਕਹਿੰਦਾ ਕਿ ਜਿਸ ਤੇ ਕਾਜੀ ਉਸ ਦੀ ਬਾਜ਼ੀ, ਇਹ ਵਕਤ ਜੂਏ ਦੀ ਤਾਸ਼।
ਤਾਸ਼।